ਹੈਲੋ ਦੋਸਤੋ, ਅੱਜ ਇੱਕ ਹੋਰ ਨਵੀਂ ਜਾਣਕਾਰੀ ਲੈ ਕੇ ਤੁਹਾਡੇ ਨਾਲ ਮੈਂ ਫਿਰ ਹਾਜ਼ਰ ਹੋਇਆ। ਅੱਜ ਕੱਲ੍ਹ ਜਿਵੇਂ ਬੱਚਿਆਂ ਦੇ ਇਮਤਿਹਾਨ ਚੱਲਦੇ ਨੇ, ਅਸੀਂ ਅਕਸਰ ਦੇਖਦੇ ਹਾਂ ਬੱਚੇ ਬਹੁਤ ਜ਼ਿਆਦਾ ਵਧੀਆ ਤਿਆਰੀ ਕਰਦੇ ਹਨ, ਘਰੇ ਪੜ੍ਹਦੇ ਹਨ ਬੈਠ ਕੇ, ਪਰ ਜਦੋਂ ਉਹ ਪੇਪਰ ਦੇ ਵਿੱਚ ਜਾ ਕੇ ਬੈਠਦੇ ਹਨ, ਉੱਥੇ ਘਬਰਾਹਟ ਦੇ ਨਾਲ ਜੋ ਵੀ ਉਹਨਾਂ ਨੇ ਯਾਦ ਕੀਤਾ ਹੁੰਦਾ, ਪੜ੍ਹਾਈ ਕੀਤੀ ਹੁੰਦੀ ਹੈ, ਉਹਨਾਂ ਦੇ ਕੁਝ ਵੀ ਉਹ ਸਮਝ ਨਹੀਂ ਲੱਗਦਾ। ਉੱਥੇ ਜਾ ਕੇ ਬਿਲਕੁਲ ਦਿਮਾਗ ਡੱਲ ਹੋ ਜਾਂਦਾ ਹੈ। ਇਹ ਅਕਸਰ ਬੱਚਿਆਂ ਨਾਲ ਨਹੀਂ, ਚੰਗੇ ਚੰਗੇ ਬੰਦਿਆਂ ਦੇ ਨਾਲ ਵੀ ਇਹ ਘਟਨਾ ਵਾਪਰ ਜਾਂਦੀ ਹੈ। ਜਦੋਂ ਅਸੀਂ ਕਿਤੇ ਇੰਟਰਵਿਊ ਵਗੈਰਾ ਦੇਣ ਜਾਂਦੇ ਹਾਂ ਜਾਂ ਕੋਈ ਇਸ ਤਰ੍ਹਾਂ ਦੇ ਕੰਮ ਜਾਂਦੇ ਹਾਂ ਅਸੀਂ, ਸਾਡਾ ਉੱਥੇ ਜਾ ਕੇ ਕਈ ਵਾਰੀ ਦਿਮਾਗ ਬਿਲਕੁਲ ਸੁੰਨ ਹੋ ਜਾਂਦਾ ਹੈ। ਜਾਂ ਤੁਹਾਡੇ ਬੱਚੇ ਪੜ੍ਹਦੇ ਨਹੀਂ, ਉਹਨਾਂ ਦਾ ਧਿਆਨ ਨਹੀਂ ਲੱਗਦਾ ਪੜ੍ਹਾਈ ਵਿੱਚ, ਪੜ੍ਹਨ ਤਾਂ ਬੈਠ ਜਾਂਦੇ ਨੇ ਪਰ ਉਹਨਾਂ ਦਾ ਧਿਆਨ ਪੜ੍ਹਾਈ ਦੇ ਵਿੱਚ ਕੇਂਦਰਿਤ ਨਹੀਂ ਹੁੰਦਾ ਹੈਗਾ, ਉਹਨਾਂ ਦੇ ਲਈ। ਜਾਂ ਜਿਹੜੇ ਬੱਚੇ ਮਤਲਬ ਕਿ ਵੀ ਦੁੱਧ ਨੂੰ ਪਸੰਦ ਨਹੀਂ ਕਰਦੇ ਪੀਣਾ, ਜਾਂ ਜਿਹੜਾ ਦੁੱਧ ਪੀਂਦੇ ਨੇ ਤਾਂ ਕੱਢ ਦਿੰਦੇ ਨੇ। ਛੋਟੇ ਬੱਚਿਆਂ ਨੂੰ ਜਿਵੇਂ ਦੁੱਧ ਪੀਣ ਤੋਂ ਬਾਅਦ ਉਹ ਕਈ ਵਾਰ ਤਾਂ ਆਮ ਥੋੜ੍ਹਾ ਬਹੁਤਾ ਜੇ ਕੱਢਣ ਫਿਰ ਤਾਂ ਉਹਨੂੰ ਚੰਗਾ ਹੀ ਮੰਨਿਆ ਜਾਂਦਾ, 2-4 ਮਹੀਨੇ ਦਾ ਬੱਚਾ ਵੀ ਇਹ ਦੁੱਧ ਜਿਹੜਾ ਉਹ ਕੱਢਦਾ, ਚੰਗੀ ਗੱਲ ਹੈ। ਪਰ ਜੇ ਉਹ ਜ਼ਿਆਦਾ ਦੁੱਧ ਕੱਢੇ ਤਾਂ ਫਿਰ ਉਹਦੇ ਲਈ ਤਾਂ, ਜਾਂ ਗਰਮੀਆਂ ਦੇ ਵਿੱਚ ਉਹ ਬੱਚੇ ਨੂੰ ਦਸਤ ਲੱਗ ਜਾਣ ਅਤੇ ਹਰੇ ਰੰਗ ਦੇ ਦਸਤ ਹੋਣ, ਖਾਸ ਕਰਕੇ ਉਲਟੀਆਂ ਲੱਗ ਜਾਣ, ਤੇ ਉਹਦੇ ਲਈ ਵੀ ਬਹੁਤ ਵਧੀਆ ਇਹ। ਅਤੇ ਤੁਹਾਡੇ ਦਿਮਾਗ ਦੇ ਵਿੱਚ ਬਹੁਤ ਜ਼ਿਆਦਾ ਮਤਲਬ ਕਿ ਫਾਲਤੂ ਦੇ ਵਿਚਾਰ ਚੱਲਦੇ ਨੇ, ਬਹੁਤ ਜ਼ਿਆਦਾ ਘਬਰਾਹਟ ਹੋ ਰਹੀ ਹੈ ਕਿਸੇ ਗੱਲ ਤੋਂ, ਕੁਝ ਵੀ ਸਮਝ ਨਹੀਂ ਲੱਗ ਰਿਹਾ ਕੀ ਕੀਤਾ ਜਾਵੇ ਹੁਣ, ਕੀ ਨਾ ਕੀਤਾ ਜਾਵੇ। ਇੰਨਾ ਕੁਝ ਬੱਚੇ ਨੇ ਪੇਪਰਾਂ 'ਚ ਯਾਦ ਕੀਤਾ, ਮਿਹਨਤ ਕੀਤੀ ਆ, ਪਰ ਉੱਥੇ ਜਾ ਕੇ ਸਾਰਾ ਕੁਝ ਉਹ ਭੁੱਲ ਗਿਆ। ਪੜ੍ਹਾਈ ਕਰਨ ਬੈਠਦਾ, ਪੜ੍ਹਾਈ ਦੇ ਵਿੱਚ ਉਹਦਾ ਧਿਆਨ ਨਹੀਂ ਮੰਨ ਲਾ ਕਿ ਕੇਂਦਰਿਤ ਹੋ ਰਿਹਾ। ਅਤੇ ਉਹਦੇ ਲਈ ਇੱਕ ਬਹੁਤ ਹੀ ਵਧੀਆ ਅੱਜ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨ ਲੱਗਿਆ। ਇਹ ਦਵਾਈ ਹੈ ਜੀ ਹੋਮਿਓਪੈਥੀ ਦੇ ਵਿੱਚ। ਦਵਾਈ ਦਾ ਨਾਮ ਹੈਗਾ ਜੀ ਅਥੂਜਾ ਸਾਈਨੇਪੀਅਮ। ਫੋਟੋ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਲੱਗੀ ਹੋਈ ਆ। ਦਵਾਈ ਦਾ ਨਾਮ ਫਿਰ ਤੁਹਾਨੂੰ ਮੈਂ ਦੱਸ ਰਿਹਾ ਦੁਬਾਰਾ, ਅਥੂਜਾ ਸਾਈਨੇਪੀਅਮ ਹੈ ਜੀ। ਇਹ 30 ਪੋਟੈਂਸ਼ੀ ਦੇ ਵਿੱਚ ਤੁਸੀਂ ਲੈ ਲੈਣੀ ਆ। ਜਿਹੜੇ ਬੱਚੇ ਮੰਨ ਲਾ ਕਿ ਵੀ ਇੱਦਾਂ ਦਾ ਉਹਨਾਂ ਨੂੰ ਪੜ੍ਹਾਈ ਸੰਬੰਧੀ ਕੋਈ ਪ੍ਰੋਬਲਮ ਆ ਰਹੀ ਹੈ ਜਾਂ ਪੜ੍ਹਦੇ ਨਹੀਂ ਹੈਗੇ, ਧਿਆਨ ਨਹੀਂ ਕੇਂਦਰਿਤ ਹੋ ਰਿਹਾ, ਤੁਸੀਂ ਉਹਨਾਂ ਨੂੰ 2-3 ਮਹੀਨੇ ਦੇ ਲਈ 30 ਪੋਟੈਂਸੀ ਦੇ ਵਿੱਚ ਇੱਕ ਇੱਕ ਡ੍ਰੌਪਸ ਹਰ ਰੋਜ਼ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਪਾ ਕੇ ਜਾਂ ਸਿੱਧਾ ਹੀ ਉਹਨੂੰ ਸਵੇਰੇ ਸ਼ਾਮ ਉਹਦੀ ਜੀਭ ਦੇ ਉੱਪਰ ਤੁਸੀਂ ਦੇ ਸਕਦੇ ਹੋ। ਇੱਕ ਡ੍ਰੌਪ ਸਿੱਧਾ ਹੀ ਬੱਚੇ ਦੀ ਤੁਸੀਂ ਜੀਭ ਦੇ ਉੱਪਰ ਸਵੇਰੇ ਸ਼ਾਮ ਉਹਨੂੰ ਦਿਓ 2-3 ਮਹੀਨੇ ਵਾਸਤੇ। ਦੇਖੋਗੇ ਤੁਸੀਂ ਬਹੁਤ ਵਧੀਆ ਰਿਜ਼ਲਟ ਆਉਣਗੇ। ਤੁਸੀਂ ਰਿਜ਼ਲਟ ਇਹਦੇ ਹਫ਼ਤੇ ਬਾਅਦ ਹੀ ਤੁਹਾਨੂੰ ਪਤਾ ਲੱਗ ਜਾਵੇਗਾ। ਅਤੇ ਜੇਕਰ ਕੋਈ ਇੱਦਾਂ ਦੀ ਛੋਟੇ ਬੱਚੇ ਨੂੰ ਪ੍ਰੋਬਲਮ ਆ ਰਹੀ ਹੈ ਉਲਟੀਆਂ ਦੀ, ਗਰਮੀਆਂ ਦੇ ਵਿੱਚ ਉਹਨੂੰ ਦਸਤ ਲੱਗ ਗਏ, ਜਿਵੇਂ ਤੁਹਾਨੂੰ ਮੈਂ ਦੱਸਿਆ ਛੋਟਾ ਬੱਚਾ 2-4 ਮਹੀਨੇ ਦਾ, ਅਜਿਹੇ ਵਿੱਚ ਤੁਸੀਂ ਵੈਸੇ ਤਾਂ ਅਸੀਂ ਤੁਹਾਨੂੰ ਇਹ ਰਿਕੁਐਸਟ ਕਰਦੇ ਹਾਂ ਆਪਣੇ ਡਾਕਟਰ ਦੇ ਨਾਲ ਤੁਸੀਂ ਜ਼ਰੂਰ ਕੰਸਲਟ ਕਰੋ। ਡਾਕਟਰ ਦੀ ਸਲਾਹ ਤੋਂ ਬਿਨਾਂ ਤੁਸੀਂ ਨਾ ਯੂਜ਼ ਕਰੋ ਇਹ ਕੋਈ ਵੀ ਦਵਾਈ ਹੈ। ਡਾਕਟਰ ਨਾਲ ਇੱਕ ਵਾਰੀ ਜ਼ਰੂਰ ਸਲਾਹ ਕਰ ਲਓ। ਫਿਰ ਵੀ ਐਮਰਜੈਂਸੀ ਟਾਈਮ ਤੁਹਾਨੂੰ ਅਸੀਂ ਦੱਸਦੇ ਹਾਂ, ਤੁਸੀਂ ਇਹਨੂੰ ਇੱਕ ਡਰੋਪ ਇਹਦਾ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਚਮਚੇ ਦੇ ਵਿੱਚ ਪਾ ਕੇ ਅਤੇ 2-2 ਘੰਟੇ ਬਾਅਦ ਤੁਸੀਂ ਮੰਨ ਲਾ ਕੇ ਇਹ ਉਹ ਬੱਚੇ ਨੂੰ ਦੇਣਾ, ਛੋਟੇ ਨੂੰ 2-2 ਘੰਟੇ ਬਾਅਦ ਤੁਸੀਂ ਦਓਗੇ, ਥੋੜ੍ਹੀ ਦੇਰ ਬਾਅਦ ਉਹ ਮੰਨ ਲਾ ਕੇ ਫਰਕ ਪੈ ਜਾਏਗਾ ਜੀ ਉਹਨੂੰ। ਇਸ ਤੋਂ ਇਲਾਵਾ ਇਹ ਦਵਾਈ ਹੋਰ ਵੀ ਕਈ ਕੰਮ ਆਉਂਦੀ ਹੈ, ਮੰਨ ਲਾ ਕਿ ਜਿਵੇਂ ਕਿ ਕੋਈ ਹਾਜ਼ਮੇ ਸੰਬੰਧੀ ਪ੍ਰੋਬਲਮ ਹੋਵੇ ਜਾਂ ਲੇਡੀਜ਼ ਨੂੰ ਕੋਈ ਪੀਰੀਅਡ ਸੰਬੰਧੀ ਕੋਈ ਪ੍ਰੋਬਲਮ ਹੋਵੇ, ਉਹਦੇ ਵਾਸਤੇ ਵੀ ਕੰਮ ਆਉਂਦੀ ਹੈ। ਅਤੇ ਫਿਰ ਤੁਹਾਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਸਾਡਾ ਮਕਸਦ ਕਿਸੇ ਕੋਈ ਪ੍ਰੋਡਕਟ ਦੀ, ਕਿਸੇ ਕੋਈ ਮੈਡੀਸਨ ਦਾ, ਸਾਡੀ ਕੋਈ ਮੰਨ ਲਾ ਕਿ ਉਹਦੀ ਮਸ਼ਹੂਰੀ ਕਰਨ ਦਾ ਸਾਡਾ ਕੋਈ ਮਕਸਦ ਨਹੀਂ ਹੈਗਾ। ਸਾਡਾ ਮਕਸਦ ਆ ਵੀ ਲੋੜਵੰਦਾਂ ਤੱਕ ਅਸੀਂ ਸਮੇਂ ਸਿਰ ਸਹੀ ਜਾਣਕਾਰੀ ਪਹੁੰਚਾ ਸਕੀਏ, ਤਾਂ ਜੋ ਲੋੜ ਪੈਣ ਤੇ ਤੁਹਾਡੇ ਉਹ ਜਾਣਕਾਰੀ ਕੰਮ ਆ ਸਕੇ। ਇਹ ਅਜਿਹੀਆਂ ਤੁਹਾਨੂੰ ਮੈਡੀਸਨ ਮੈਂ ਦੱਸ ਰਿਹਾ ਜਿਹੜੀਆਂ ਤੁਹਾਡੇ ਘਰੇ ਹੋਣੀਆਂ ਬਹੁਤ ਜ਼ਰੂਰੀ ਹਨ। ਇਹਨਾਂ ਦੇ ਕੋਈ ਜ਼ਿਆਦਾ ਸਾਈਡ ਇਫੈਕਟ ਵੀ ਨਹੀਂ ਹਨ। ਇਹ ਤੁਹਾਨੂੰ ਲੋੜ ਪੈਣ ਦੇ ਉੱਪਰ ਬਹੁਤ ਵਧੀਆ ਰਿਜ਼ਲਟ ਦਿੰਦੀਆਂ ਹਨ। ਤੋ ਇਹ ਅੱਗੇ ਵੀ ਤੁਹਾਡੇ ਨਾਲ ਅਸੀਂ ਇਸ ਤਰ੍ਹਾਂ ਦੀ ਹੋਰ ਬਹੁਤ ਵਧੀਆ ਜਾਣਕਾਰੀ ਲੈ ਕੇ ਸਮੇਂ-ਸਮੇਂ ਤੇ ਅਸੀਂ ਹਾਜ਼ਰ ਹੁੰਦੇ ਰਹਾਂਗੇ। ਤੁਸੀਂ ਬੇਨਤੀ ਹੈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਜੀ। Thank you.